ਸਾਡੇ ਮਾਨਯੋਗ ਐਸਐਸਪੀ ਸ਼੍ਰੀ ਜੋਤੀ ਯਾਦਵ ਜੀ ਆਈਪੀਐਸ ਅਫਸਰ, ਉਹਨਾਂ ਦੇ ਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਹੈ ਸਮਰਾਲਾ ਸਬ ਡਿਵੀਜ਼ਨ ਦੀ ਫੋਰਸ, ਜਿਹੜੀ ਥਾਣਾ ਸਮਰਾਲਾ ਤੇ ਮਾਛੀਵਾੜਾ ਥਾਣਾ, ਦੋਨਾਂ ਥਾਣਿਆਂ ਦੀ ਫੋਰਸ ਨਾਲ ਮਾਛੀਵਾੜੇ ਸ਼ਹਿਰ ਦੇ ਵਿੱਚ ਜਿੰਨੇ ਡਰੱਗ ਸਮਗਲਰ ਨੇ, ਜਿਨ੍ਹਾਂ ਦੇ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਰੇਡ ਕਰਕੇ ਸਰਚ ਕਰ ਰਹੇ ਹਾਂ। ਤੇ ਦੌਰਾਨੇ ਸਰਚ ਇਹਨਾਂ ਕੋਲ ਜਿੰਨੇ ਵੀ ਵਹੀਕਲ ਹੈ, ਉਹਨਾਂ ਦੀ ਥਾਰੋਲੀ ਜਿਹੜੀ ਹੈ ਇਨਕੁਆਰੀ ਹੈ, ਚੈੱਕ ਕਰ ਰਹੇ ਹਾਂ ਤੇ ਇਨਕੁਆਰੀ ਕਰ ਰਹੇ ਹਾਂ। ਇਸ ਤੋਂ ਬਿਨਾਂ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜੇ ਕੋਈ ਆਊਟਸਾਈਡਰ ਵੀ ਹੈ, ਪਰਿਵਾਰ ਵਾਲਾ ਵੀ ਹੈ, ਉਹ ਵੀ ਸਾਡੇ ਕੋਲ ਸਾਰਾ ਕ੍ਰਿਮੀਨਲ ਰਿਕਾਰਡ ਹੁੰਦਾ ਸਾਡੇ ਕੋਲ ਆਨਲਾਈਨ ਹੈ, ਅਸੀਂ ਉਹਦੇ ਰਾਹੀਂ ਵੀ ਚੈੱਕ ਕਰ ਰਹੇ
ਤੇ ਸਰ, ਕੋਈ ਮਿਲਿਆ ਗਿਆ ਕੁਝ ਸ਼ੱਕੀ ਸਮਾਨ ਜਾਂ ਕੁਝ?
ਹਾਂ। ਸਾਡੀ ਜਿਹੜੀ ਸਰਚ ਹੈ ਉਹ ਕੰਟੀਨਿਊ ਹੈ, ਜਿਵੇਂ ਵੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ। ਸਮਰਾਲਾ ਸਬ ਡਿਵੀਜ਼ਨ ਦੇ ਵਿੱਚ ਇਹ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੀ ਜੇ ਬਿਲਕੁਲ ਕੋਈ ਇਹੋ ਜਿਹੇ ਮੀਨਜ਼ ਨਹੀਂ ਬਣਾਇਆ ਹੋਊਗਾ ਸੋਰਸ, ਉਹਦੇ ਖਿਲਾਫ ਜਿਹੜਾ ਬਿਲਕੁਲ ਉਹੋ ਜਿਹੀ ਸਖਤ ਕਾਰਵਾਈ ਕੀਤੀ ਜਾਊ। ਪੰਜਾਬ ਸਰਕਾਰ ਦੇ ਬਿਲਕੁਲ ਸਖਤ ਨਿਰਦੇਸ਼ ਨੇ, ਸਾਰਿਆਂ ਤੋਂ ਪ੍ਰਾਇੋਰਟੀ ਜਿਹੜਾ ਨਸ਼ੇ ਖਤਮ ਕਰਨ ਬਾਰੇ, ਜਿਹੜਾ ਨਸ਼ੇ ਦਾ ਕੋਹੜ ਖਤਮ ਕਰਨ ਬਾਰੇ, ਆਪਣੀ ਯੂਥ ਨੂੰ ਜਿਹੜਾ ਮੋਟੀਵੇਟ ਕਰਕੇ ਚੰਗੇ ਪਾਸੇ ਲਿਆਉਣ ਵਾਸਤੇ ਆ। ਜੇ ਕੋਈ ਨਸ਼ਾ ਬੱਚਾ ਕਰ ਰਿਹਾ ਤਾਂ ਉਸ ਬੱਚੇ ਨੂੰ ਜਿਹੜਾ ਅਸੀਂ ਉਹਦੇ ਕੇਸ ਨਹੀਂ ਰਜਿਸਟਰ ਕਰਨਾ, ਉਹਨੂੰ ਦਾਖਲ ਕਰਾਵਾਂਗੇ। ਇਸ ਤੋਂ ਬਿਨਾਂ ਵੀ ਜੇ ਕੋਈ ਸਾਨੂੰ ਪਿੰਡ ਦੀ ਪੰਚਾਇਤ, ਕੋਈ ਮੌਜੂਦ ਬੰਦੇ, ਐਮਸੀ ਬੰਦੇ ਸਾਨੂੰ ਆ ਗਿਆ ਕੋਈ ਹੋਰ ਵੀ ਇਨਫੋਰਮੇਸ਼ਨ ਦਿੰਦੇ ਆ, ਜੇ ਕੋਈ ਵੇਚਣ ਵਾਲਾ, ਉਹਦੇ ਖਿਲਾਫ ਬਿਲਕੁਲ ਪਰਚਾ ਵੀ ਦਰਜ ਕਰਾਂਗੇ। ਜਿਹੜੀ ਉਹਨਾਂ ਇਲੀਗਲ ਮੀਨ ਰਾਹੀਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੋਗੀ ਆ, ਉਹ ਵੀ ਅਟੈਚ ਕਰਵਾਈ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੇ ਨਸ਼ਾ ਸਮਗਲਰਾਂ ਨੂੰ ਕੀ ਚੇਤਾਵਨੀ ਸਮਰਾਲਾ ਪੁਲਿਸ ਵੱਲੋਂ?
ਨਸ਼ਾ ਸਮਗਲਰ ਨੂੰ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ, ਸਾਡੀ ਪੰਜਾਬ ਪੁਲਿਸ ਵੱਲੋਂ, ਖੰਨੇ ਵੱਲੋਂ ਵੀ ਸਾਡਾ ਜਿਹੜਾ ਏਰੀਆ ਦੇ ਵਿੱਚ ਨਸ਼ਾ ਵੇਚਣਾ ਬਿਲਕੁਲ ਬੰਦ ਕਰ ਦੇਣ, ਨਹੀਂ ਜਿਹੜੀ ਪਹਿਲੇ ਵੀ ਇਹਨਾਂ ਦੀ ਕੋਈ ਪ੍ਰਾਪਰਟੀ ਬਣੀ ਹੋਊਗੀ ਉਹ ਵੀ ਜਿਹੜੀ ਹੈ ਅਟੈਚ ਕਰਾਵਾਂਗੇ।
ਲੋਕਾਂ ਨੂੰ ਕੀ ਅਪੀਲ ਹੈ ਸਰ?
ਲੋਕਾਂ ਨੂੰ ਅਪੀਲ ਹੈ, ਜੇ ਕੋਈ ਨਸ਼ਾ ਵੇਚਦਾ ਤੇ ਇਮੀਡੀਏਟਲੀ ਸਾਡੇ ਨਾਲ ਸ਼ੇਅਰ ਕਰ ਲੈਣ, ਇੱਕ ਅੱਠ ਇੱਕ ਤੇ ਕਰ ਲੈਣ। ਮੇਰਾ ਨੰਬਰ ਮੈਂ ਹਰ ਵਾਰੀ ਦਿੰਦਾ ਪਬਲਿਕ ਦੇ ਵਿੱਚ, ਐਸਐਚਓ ਸਾਹਿਬ ਦਾ ਨੰਬਰ ਹੈ, WhatsApp ਤੇ ਸਾਡੇ ਨਾਲ ਸ਼ੇਅਰ ਕਰ ਲੈਣ। ਜੇ ਕੋਈ ਇਨਫੋਰਮੇਸ਼ਨ ਦਊਗਾ ਸਾਨੂੰ, ਉਹਦੀ ਜਿਹੜੀ ਆਇਡੈਂਟੀਟੀ ਬਿਲਕੁਲ ਸੀਕ੍ਰੇਟ ਰੱਖੀ। ਸਾਡੇ ਮਾਨਯੋਗ ਐਸਐਸਪੀ ਸ਼੍ਰੀ ਜੋਤੀ ਯਾਦਵ ਜੀ ਆਈਪੀਐਸ ਅਫਸਰ, ਉਹਨਾਂ ਦੇ ਤੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਹੈ ਸਮਰਾਲਾ ਸਬ ਡਿਵੀਜ਼ਨ ਦੀ ਫੋਰਸ, ਜਿਹੜੀ ਥਾਣਾ ਸਮਰਾਲਾ ਤੇ ਮਾਛੀਵਾੜਾ ਥਾਣਾ, ਦੋਨਾਂ ਥਾਣਿਆਂ ਦੀ ਫੋਰਸ ਨਾਲ ਮਾਛੀਵਾੜੇ ਸ਼ਹਿਰ ਦੇ ਵਿੱਚ ਜਿੰਨੇ ਡਰੱਗ ਸਮਗਲਰ ਨੇ, ਜਿਨ੍ਹਾਂ ਦੇ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਪਰਚੇ ਦਰਜ ਨੇ, ਉਹਨਾਂ ਦੇ ਘਰਾਂ ਦੀ ਰੇਡ ਕਰਕੇ ਸਰਚ ਕਰ ਰਹੇ ਹਾਂ। ਤੇ ਦੌਰਾਨੇ ਸਰਚ ਇਹਨਾਂ ਕੋਲ ਜਿੰਨੇ ਵੀ ਵਹੀਕਲ ਹੈ, ਉਹਨਾਂ ਦੀ ਥਾਰੋਲੀ ਜਿਹੜੀ ਹੈ ਇਨਕੁਆਰੀ ਹੈ, ਚੈੱਕ ਕਰ ਰਹੇ ਹਾਂ ਤੇ ਇਨਕੁਆਰੀ ਕਰ ਰਹੇ ਹਾਂ।
ਇਸ ਤੋਂ ਬਿਨਾਂ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਜੇ ਕੋਈ ਆਊਟਸਾਈਡਰ ਵੀ ਹੈ, ਪਰਿਵਾਰ ਵਾਲਾ ਵੀ ਹੈ, ਉਹ ਵੀ ਸਾਡੇ ਕੋਲ ਸਾਰਾ ਕ੍ਰਿਮੀਨਲ ਰਿਕਾਰਡ ਹੁੰਦਾ ਸਾਡੇ ਕੋਲ ਆਨਲਾਈਨ ਹੈ, ਅਸੀਂ ਉਹਦੇ ਰਾਹੀਂ ਵੀ ਚੈੱਕ ਕਰ ਰਹੇ
ਤੇ ਸਰ, ਕੋਈ ਮਿਲਿਆ ਗਿਆ ਕੋਈ ਸ਼ੱਕੀ ਸਮਾਨ ਜਾਂ ਕੁਝ?
ਹਾਂ। ਸਾਡੀ ਜਿਹੜੀ ਸਰਚ ਹੈ ਉਹ ਕੰਟੀਨਿਊ ਹੈ, ਜਿਵੇਂ ਵੀ ਕੋਈ ਰਿਕਵਰੀ ਹੋਊਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ। ਸਮਰਾਲਾ ਸੌ ਦੇ ਵਿੱਚ ਇਹ ਆਇਡੈਂਟੀਫਾਈ ਕਰ ਰਹੇ ਆ, ਜਿਹੜੀ ਜੇ ਬਿਲਕੁਲ ਕੋਈ ਇਹੋ ਜਿਹੇ ਮੀਨਜ਼ ਨਹੀਂ ਬਣਾਇਆ ਹੋਊਗਾ ਸੋਰਸ, ਉਹਦੇ ਖਿਲਾਫ ਜਿਹੜਾ ਬਿਲਕੁਲ ਉਹੋ ਜਿਹੀ ਸਖਤ ਕਾਰਵਾਈ ਕੀਤੀ ਜਾਊ। ਪੰਜਾਬ ਸਰਕਾਰ ਦੇ ਬਿਲਕੁਲ ਸਖਤ ਨਿਰਦੇਸ਼ ਨੇ, ਸਾਰਿਆਂ ਤੋਂ ਪ੍ਰਾਇੋਰਟੀ ਜਿਹੜਾ ਨਸ਼ੇ ਖਤਮ ਕਰਨ ਬਾਰੇ, ਜਿਹੜਾ ਨਸ਼ੇ ਦਾ ਕੋਹੜ ਖਤਮ ਕਰਨ ਬਾਰੇ, ਆਪਣੀ ਯੂਥ ਨੂੰ ਜਿਹੜਾ ਮੋਟੀਵੇਟ ਕਰਕੇ ਚੰਗੇ ਪਾਸੇ ਲਿਆਉਣ ਵਾਸਤੇ ਆ। ਜੇ ਕੋਈ ਨਸ਼ਾ ਬੱਚਾ ਕਰ ਰਿਹਾ ਤਾਂ ਉਸ ਬੱਚੇ ਨੂੰ ਜਿਹੜਾ ਅਸੀਂ ਉਹਦੇ ਕੇਸ ਦੀ ਰਜਿਸਟਰ ਕਰਨਾ, ਉਹਨੂੰ ਦਾਖਲ ਕਰਾਵਾਂਗੇ। ਇਸ ਤੋਂ ਬਿਨਾਂ ਵੀ ਜੇ ਕੋਈ ਸਾਨੂੰ ਪਿੰਡ ਦੀ ਪੰਚਾਇਤ, ਕੋਈ ਮੌਜੂਦ ਬੰਦੇ, ਐਮਸੀ ਬੰਦੇ ਸਾਨੂੰ ਆ ਗਿਆ ਕੋਈ ਹੋਰ ਵੀ ਇਨਫੋਰਮੇਸ਼ਨ ਦਿੰਦੇ ਆ, ਜੇ ਕੋਈ ਵੇਚਣ ਵਾਲਾ, ਉਹਦੇ ਖਿਲਾਫ ਬਿਲਕੁਲ ਪਰਚਾ ਵੀ ਦਰਜ ਕਰਾਂਗੇ। ਜਿਹੜੀ ਉਹਨਾਂ ਇਲੀਗਲ ਮੀਨ ਨਹੀਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਹੋਗੀ ਆ, ਉਹ ਵੀ ਅਟੈਚ ਕਰਵਾਈ ਜਾਏਗੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੇ ਨਸ਼ਾ ਸਮਗਲਰਾਂ ਨੂੰ ਕੀ ਚੇਤਾਵਨੀ ਸਮਰਾਲਾ ਪੁਲਿਸ ਵੱਲੋਂ?
ਨਸ਼ਾ ਸਮਗਲਰ ਨੂੰ ਮੈਂ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ, ਸਾਡੀ ਪੰਜਾਬ ਪੁਲਿਸ ਵੱਲੋਂ, ਖੰਨੇ ਵੱਲੋਂ ਵੀ ਸਾਡਾ ਜਿਹੜਾ ਏਰੀਆ ਦੇ ਵਿੱਚ ਨਸ਼ਾ ਵੇਚਣਾ ਬਿਲਕੁਲ ਬੰਦ ਕਰ ਦੇਣ, ਨਹੀਂ ਜਿਹੜੀ ਪਹਿਲੇ ਵੀ ਇਹਨਾਂ ਦੀ ਕੋਈ ਪ੍ਰਾਪਰਟੀ ਬਣੀ ਹੋਊਗੀ ਉਹ ਵੀ ਜਿਹੜੀ ਹੈ ਅਟੈਚ ਕਰਾਵਾਂਗੇ।
ਲੋਕਾਂ ਨੂੰ ਕੀ ਅਪੀਲ ਹੈ ਸਰ?
ਲੋਕਾਂ ਨੂੰ ਅਪੀਲ ਹੈ, ਜੇ ਕੋਈ ਨਸ਼ਾ ਵੇਚਦਾ ਤੇ ਇਮੀਡੀਏਟਲੀ ਸਾਡੇ ਨਾਲ ਸ਼ੇਅਰ ਕਰ ਲੈਣ, ਇੱਕ ਅੱਠ ਇੱਕ ਤੇ ਕਰ ਲੈਣ। ਮੇਰਾ ਨੰਬਰ ਮੈਂ ਹਰ ਵਾਰੀ ਦਿੰਦਾ ਪਬਲਿਕ ਦੇ ਵਿੱਚ, ਐਸਐਚਓ ਸਾਹਿਬ ਦਾ ਨੰਬਰ ਹੈ, WhatsApp ਤੇ ਸਾਡੇ ਨਾਲ ਸ਼ੇਅਰ ਕਰ ਲੈਣ। ਜੇ ਕੋਈ ਇਨਫੋਰਮੇਸ਼ਨ ਦਊਗਾ ਸਾਨੂੰ, ਉਹਦੀ ਜਿਹੜੀ ਆਇਡੈਂਟੀਟੀ ਬਿਲਕੁਲ ਸੀਕ੍ਰੇਟ ਰੱਖੀ।